ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਕਾਟਨ ਦੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਡਿਜੀਟਲ ਪ੍ਰਿੰਟ ਦੇ ਵਿੱਚ ਨੇ। ਫਾਸਟਲੀ ਆਪਣਾ ਆਰਡਰ ਕਰ ਦਿਆ ਕਰੋ। ਤੁਹਾਨੂੰ ਅਗਰ ਕੋਈ ਵੀ ਵਰਕ ਕਰਵਾਉਣਾ ਹੈ, ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਤੁਹਾਡੀ ਚੋਇਸ ਹੈ, ਸਾਨੂੰ ਡਿਜ਼ਾਈਨ ਭੇਜ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੀ ਡਿਮਾਂਡ ਸੀਗੀ, ਆਪਾਂ ਦੁਬਾਰੇ ਲੈ ਕੇ ਆਏ ਕਾਟਨ ਦੇ ਸੂਟ। ਜਿਹੜੀਆਂ ਭੈਣਾਂ ਨੇ ਕਾਟਨ ਦੇ ਸੂਟ ਲੈਣੇ ਨੇਗੇ, ਤੁਸੀਂ ਇਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ। ਫਿਰ ਆਪਾਂ ਹੁਣ ਨਹੀਂ ਲੈ ਕੇ ਆਉਂਦੇ ਹੈਗੇ, ਅੱਗੇ ਆਪਾਂ ਜਿਨ੍ਹਾਂ ਦੇ ਨੀਚੇ ਲਾਈਨਿੰਗ ਲੱਗੂਗੀ ਉਹ ਸਟੱਫ ਲੈ ਕੇ ਆਵਾਂਗੇ। ਤੇ ਆਪਣੇ ਵਰਕ ਵਾਲੇ, ਹੈਂਡ ਵਰਕ ਵਾਲੇ ਆਰਡਰ ਚੱਲ ਪਏ ਨੇਗੇ। ਤੁਸੀਂ ਵੀ ਦੇਣਾ ਚਾਹੁੰਦੇ ਹੋਗੇ, ਪਾਰਟੀ ਵੇਅਰ ਸੂਟ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋਗੇ। ਆਰਡਰ ਦੇਣ ਲਈ ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੋਇਆ, 8557905009। ਅੱਜ ਮੈਂ ਬਣਾ ਰਹੀ ਹਾਂ ਟੇਬਲ ਤੇ ਵੀਡੀਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਦੇਖੋ ਜੀ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਇਹਦੇ ਆਪਾਂ ਕੋਟ ਸੈੱਟ ਵੀ ਰੈਡੀ ਹੋ ਰਹੇ ਨੇਗੇ, ਬਹੁਤ ਸਾਰੀਆਂ ਭੈਣਾਂ ਦੇ ਸੂਟ ਰੈਡੀ ਹੋ ਰਹੇ ਨੇਗੇ ਇਸ ਸਟੱਫ ਦੇ ਉੱਪਰ, ਤਾਂ ਤੁਸੀਂ ਵੀ ਇਹ ਸਟੱਫ ਇਹ ਲੈ ਸਕਦੇ ਹੋਗੇ। ਪ੍ਰਾਈਸ ਹੈਗਾ ਇਹਦਾ 850 ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ ਇਹਦੇ ਵਿੱਚ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਡਿਫਰੈਂਟ ਜਿਹਾ ਕਲਰ ਹੈਗਾ, ਅਲੱਗ ਜਿਹੇ ਦਾ, ਨਾ ਮਹਿਰੂਨ ਹੈ ਨਾ ਕਾਫੀ ਹੈਗਾ।
ਡਿਜੀਟਲ ਪ੍ਰਿੰਟ ਹੈ।
ਤੇ ਦੇਖੋ ਤੁਸੀਂ, ਇਸ ਤਰ੍ਹਾਂ ਦੀ ਲਾਈਟ ਕਲਰ ਦੀ ਇਹਦੇ ਉੱਤੇ ਤੁਸੀਂ ਪਾਈਪਿੰਗ ਰੱਖ ਸਕਦੇ ਹੋਗੇ। ਸਟਿਚਿੰਗ ਤੁਸੀਂ ਸਾਡੇ ਕੋਲੋਂ ਕਰਵਾਉਣੀ ਹੈਗੀ, ਸਾਡੇ ਕੋਲੋਂ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣੀ ਤਾਂ ਤੁਸੀਂ ਅਨਸਟਿਚ ਵੀ ਸੂਟ ਮੰਗਵਾ ਸਕਦੇ ਹੋਗੇ। ਠੀਕ ਹੈ ਜੀ, ਇਹ ਸੀਗਾ ਆਪਣਾ ਪਹਿਲਾ ਸੂਟ। ਸਕਰੀਨਸ਼ਾਟ ਲੈ ਲਓ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਤੇ ਦੂਜਾ ਵੀ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਸ ਦੇ ਉੱਪਰ ਵੀ ਇੱਕ ਸੂਟ ਸਟਿਚ ਹੋ ਰਿਹਾ ਹੈਗਾ ਭੈਣ ਦਾ। ਦੇਖੋ, ਆਪਾਂ ਦੁਬਾਰਾ ਲੈ ਕੇ ਆਏਂਗੇ। ਬਹੁਤ ਸਾਰੇ ਮੈਸੇਜ ਆਉਂਦੇ ਸੀਗੇ WhatsApp ਦੇ ਉੱਪਰ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇਗੇ, ਪਰ ਇਹ ਉਹਨਾਂ ਦੀ ਲਾਸਟ ਵੀਡੀਓ ਹੋਊਗੀ। ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ। ਕੋਟ ਸੈੱਟ ਬਣਾਉਣਾ, ਡਰੈਸਿਸ ਬਣਵਾਉਣੀਆਂ ਨੇ, ਵਨ ਪੀਸ, ਕੋਈ ਵੀ ਕੁਛ ਵੀ ਬਣਵਾਉਣਾ ਤੁਸੀਂ ਬਣਵਾ ਸਕਦੇ ਹੋ। ਦੇਖੋ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਤੇ ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਹੈਗਾ, ਸਾਡੇ ਕੋਲੋਂ ਦੁਪੱਟਾ ਰੈਡੀ ਕਰਵਾ ਸਕਦੇ ਹੋਗੇ। ਜੇ ਤੁਹਾਡੇ ਕੋਲ ਹੈਗੇ ਨੇ ਦੁਪੱਟੇ, ਮੈਚ ਕਰਦੇ ਨੇ ਘਰ ਤੋਂ ਹੀ, ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋਗੇ। ਤੇ ਆਹ ਪ੍ਰਿੰਟ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਦੇਖੋ, ਆਪਾਂ ਦੁਬਾਰਾ ਲੈ ਕੇ ਆਏਂਗੇ। ਸੂਟ ਸਿਲਾਈ ਲਈ ਗਏ ਹੋਏ ਨੇਗੇ। ਕਈ ਭੈਣਾਂ ਨੇ ਤਾਂ ਇਹ ਇਦਾਂ ਹੀ ਮੰਗਵਾ ਲਏ ਸੀਗੇ ਅਨਸਟਿਚ, ਤੇ ਆਪਾਂ ਕੋਰੀਅਰ ਕਰਤੇ ਸੀਗੇ। ਦੇਖੋ ਜੀ, ਇਹ ਤਾਂ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਇਹਦੇ ਉੱਪਰ ਤੁਸੀਂ ਔਰਗੈਂਜ਼ਾ ਦੀ ਵਾਈਟ ਲੈਸ ਰੱਖ ਸਕਦੇ ਹੋਗੇ। ਆਪਣੀ ਲੈਸ ਚੱਕ ਕੇ ਲੈ ਕੇ ਆ ਔਰਗੈਂਜ਼ਾ ਦੀ। ਤੁਹਾਨੂੰ ਮੈਂ ਸ਼ੋਅ ਕਰ ਦਿੰਨੀ ਆਂਗੀ ਇੱਕ ਸੂਟ ਤੇ ਵੀ ਤੁਸੀਂ ਕਿੱਦਾਂ ਰਖਵਾ ਸਕਦੇ ਹੋਗੇ।
ਦੇਖੋ, ਤੁਸੀਂ ਲੈਸ ਵਗੈਰਾ ਵੀ ਵਿੱਚ ਮੰਗਵਾਉਣੀ ਹੁੰਦੀ ਹੈ ਕਿ ਮੰਗਵਾ ਸਕਦੇ ਹੋਗੇ, ਪਰ ਸਾਡੇ ਲਈ ਲੈਸ, ਸਾਡੇ ਕੋਲ ਪਹਿਲੀ ਲੈਸਾਂ ਥੋੜ੍ਹੀਆਂ ਹੀ ਹੁੰਦੀਆਂ ਨੇ, ਸਟਿਚਿੰਗ ਵਾਲੇ ਸੂਟ ਕਾਫੀ ਹੁੰਦੇ ਨੇ ਆਪਣੇ ਕੋਲੇ ਤੇ ਉਹਨਾਂ ਤੇ ਆ ਜਾਂਦੀਆਂ ਨੇ। ਕੋਈ ਗੱਲ ਨਹੀਂ, ਜਿਹੜੀ ਭੈਣ ਆਪਣਾ ਆਰਡਰ ਦਊਗੀ, ਤੁਸੀਂ ਲੈਸ ਲਗਵਾਉਣੀ ਹੈਗੀ ਤਾਂ ਤੁਸੀਂ ਲਗਵਾ ਸਕਦੇ ਹੋ। ਦੇਖੋ ਜੀ, 850 ਪ੍ਰਾਈਸ ਰਹੂਗਾ ਇਹਨਾਂ ਦਾ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤਾਂ ਮੇਰੇ ਜਾਰਜਟ ਦਾ ਸੂਟ ਪਾਇਆ ਹੋਇਆ ਸੀਗਾ, ਕਾਫੀ ਭੈਣਾਂ ਦੀ ਡਿਮਾਂਡ ਆਈ ਸੀ, ਆਪਾਂ ਨੂੰ ਮੈਸੇਜ ਆਏ ਸੀ ਵੀ ਸਾਨੂੰ ਸੂਟ ਚਾਹੀਦਾ, ਉਹਦੇ ਲਈ ਸੌਰੀ, ਤੇ ਉਹ ਸੋਲਡ ਹੋ ਚੁੱਕਿਆ ਤੇ ਪਿੱਛੋਂ ਵੀ ਸਟਾਕ ਨਹੀਂ ਆ ਰਿਹਾ ਹੈਗਾ ਉਹਦਾ। ਤੇ ਤੁਸੀਂ ਇਹਦੇ ਵਿੱਚੋਂ ਕਾਟਨ ਦੇ ਵਿੱਚੋਂ ਦੇਖ ਲਓ ਤੇ ਸੇਮ ਹੀ ਪ੍ਰਿੰਟ ਹੈਗਾ।
ਬਹੁਤ ਸੋਹਣੇ ਸੋਹਣੇ ਤੁਹਾਡੇ ਲਈ ਸੂਟ ਨੇ।
ਜਿਹੜੇ ਆਪਾਂ ਲੈਸਿਸ ਵੀ ਲਗਾਉਂਦੇ ਆ ਨਾ, ਬਹੁਤ ਵਧੀਆ ਕੁਆਲਿਟੀ ਦੀਆਂ ਲਗਾਉਂਦੇ ਆਂਗੇ। ਇਹ ਨਹੀਂ ਹੈਗਾ ਵੀ ਆਪਾਂ ਕੁਛ ਵੀ। ਦੇਖੋ, ਇਦਾਂ ਦੀ ਲੈਸ ਦੀ ਡਿਜ਼ਾਈਨਿੰਗ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਇਹਦੇ ਉੱਪਰ ਤੁਸੀਂ ਬਾਜੂ ਤੇ ਲਗਵਾ ਲਓ, ਇਸ ਤੋਂ ਇੱਕ ਚੌੜੀ ਇਸ ਤੋਂ ਵੀ ਜ਼ਿਆਦਾ ਹੈਗੀ। ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਸੂਟ ਨੂੰ ਰੈਡੀ ਕਰਵਾ ਲਓ। ਦੇਖੋ, ਹੁਣ ਤੁਹਾਨੂੰ ਆਪਾਂ ਨਾਲ ਨਾਲ ਡਿਜ਼ਾਈਨ ਵੀ ਦੱਸ ਦਿਆ ਕਰਾਂਗੇ ਵੀ ਐਵੇਂ ਕਰ ਲਿਆ ਕਰੋ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਇਹ ਤੁਸੀਂ ਘੇਰੇ ਤੇ ਬਾਜੂ ਤੇ ਲਗਾ ਸਕਦੇ ਹੋਗੇ। ਦੇਖੋ, ਸਾਈਡਾਂ ਤੇ ਤੁਸੀਂ ਚਾਕਾਂ ਦੇ ਪਾਈਪਿੰਗ ਰੱਖ ਸਕਦੇ ਹੋਗੇ ਸੂਟ ਤੇ।
ਹਾਂਜੀ।
ਪਰ ਇਹ ਥੋੜੀ ਜਿਹੀ ਕਾਸਟਲੀ ਹੁੰਦੀ ਹੈ ਲੈਸ, ਸਾਡੇ ਕੋਲੋਂ ਮੰਗਵਾਉਣੀ, ਸਾਡੇ ਕੋਲ ਮੰਗਵਾਉਣੀ, ਪਰ ਆਪਣੇ ਕੋਲ ਲੈਸ ਬਹੁਤ ਵਧੀਆ ਕੁਆਲਿਟੀ ਦੀ ਹੈ। ਦੇਖੋ, ਕੋਈ ਹਲਕੀ ਕੁਆਲਿਟੀ ਦੀ ਆਪਾਂ ਕਿਸੇ ਵੀ ਭੈਣ ਦੇ ਸੂਟ ਤੇ ਯੂਜ਼ ਨਹੀਂ ਕੀਤੀ ਹੈਗੀ। ਥੋੜਾ ਸੂਟ ਕਿੱਥੇ ਹੈ? ਅੱਛਾ, ਇਹਦੇ ਨਾਲ ਦਾ ਆਪਾਂ ਸੂਟ ਰੈਡੀ ਕੀਤਾ ਹੋਇਆ, ਤੁਹਾਨੂੰ ਮੈਂ ਸ਼ੋਅ ਕਰ ਦਿੰਨੀ ਹੈਗੀ। ਆਪਾਂ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਹੈਗਾ। ਮੈਂ ਆਪਣੀ ਮੰਮੀ ਦਾ ਹੀ ਸੂਟ ਰੈਡੀ ਕੀਤਾ ਹੈਗਾ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋਗੇ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਪਾਇਆ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀਗਾ, ਪਰ ਉਹਨਾਂ ਨੇ ਅੱਜ ਨਹੀਂ ਪਾਇਆ ਹੈਗਾ ਵੀਡੀਓ ਦੇ ਵਿੱਚ, ਨਹੀਂ ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਵੀ ਕਿਵੇਂ ਦਾ ਲੱਗਦਾ ਸੀ ਪਾਇਆ ਹੋਇਆ। ਤੁਸੀਂ ਦੇਖੋ,
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਆਪਣਾ ਫਾਸਟਲੀ ਆਰਡਰ ਕਰ ਦਿਵੋ।
ਦੇਖੋ,
ਲੈਸ ਦੇ ਵਿੱਚ ਨਾ ਅਲੱਗ-ਅਲੱਗ ਕਲਰ ਵੀ ਹੁੰਦੇ ਨੇ, ਉਹਦੇ ਵਿੱਚ ਡਿਜ਼ਾਈਨਰ ਵੀ ਅਲੱਗ ਹੁੰਦੇ ਨੇ।
ਡਿਜ਼ਾਈਨ ਵੀ ਅਲੱਗ-ਅਲੱਗ ਹੁੰਦੇ ਨੇ, ਸਹੀ ਗੱਲ ਹੈ। ਦੇਖੋ ਜੀ, ਆ ਦੇਖੋ, ਇਹਦੇ ਨਾਲ ਦਾ ਤੁਸੀਂ ਸੂਟ ਆਪਣੇ ਕੋਲ ਸੇਮ ਪਿਆਗਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਆਪਾਂ ਕਰਕੇ ਵੀ ਦੇ ਦਾਂਗੇ। ਜੇ ਤੁਸੀਂ ਨਹੀਂ ਕਰਵਾਉਣਾ ਹੈਗਾ ਤਾਂ ਤੁਸੀਂ ਇਦਾਂ ਵੀ ਮੰਗਵਾ ਸਕਦੇ। ਇਸ ਤਰ੍ਹਾਂ ਆਪਾਂ ਨੈਕ ਰੱਖਿਆ ਸੀਗਾ, ਜਿਹੜੀ ਆਪਾਂ ਆਹ ਚਿਕਨ ਹੈਗੀ ਆਪਾਂ ਸਾਰੀ ਆਪਣੇ ਕੋਲੋਂ ਲਗਾਈ ਹੈਗੀ ਵਿੱਚ। ਦੇਖੋ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਚਿਕਨ ਪਾ ਕੇ ਵਿੱਚ। ਸਾਈਡਾਂ ਤੇ ਦੇਖੋ ਕਿੰਨੀ ਸੋਹਣੀ ਲੈਸ ਦੀ ਫਿਨਿਸ਼ਿੰਗ ਹੈਗੀ, ਚੈੱਕ ਕਰ ਸਕਦੇ ਹੋਗੇ ਤੁਸੀਂ ਡਿਜ਼ਾਈਨ। ਤੇ ਬਾਜੂ ਤੇ ਵੀ ਦੇਖੋ ਸਾਰਾ ਇਹ ਕੰਮ ਤੇ ਸਾਰੇ ਤੇ ਮਿਹਨਤ ਆਉਂਦੀ ਹੈਗੀ, ਤਾਂ ਕਰਕੇ ਥੋੜਾ ਜਿਹਾ ਕੋਸਟਲੀ ਹੋ ਜਾਂਦਾ ਹੁੰਦਾ ਸੂਟ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਲੇਸਿਸ ਦਾ ਵੀ ਤੁਸੀਂ ਦੇਖ ਸਕਦੇ ਹੋਗੇ, ਸਾਰਾ ਵੀ ਧਿਆਨ ਰੱਖਿਆ ਗਿਆ ਹੈਗਾ ਕਿੱਧਰ ਨੂੰ ਆਪਾਂ ਇਹਨਾਂ ਦਾ ਮੂੰਹ ਕਰਕੇ ਲੈਸ ਲਗਾਉਣੀ ਹੈਗੀ। ਦੇਖੋ, ਫਰੰਟ ਤੇ ਵੀ ਆਪਾਂ ਲੈਸ ਲਗਾਈ ਹੈ।
ਤੇ ਨਾਲ ਦੇਖੋ ਸਾਈਡਾਂ ਤੇ ਚਾਕਾਂ ਤੇ ਵੀ ਲੈਸ ਹੈ ਫਰੰਟ ਬੈਕ ਤੇ, ਇਸ ਤਰ੍ਹਾਂ ਆਪਾਂ ਇੱਥੇ ਵੀ ਘੇਰੇ ਤੇ ਵੀ ਡਿਜ਼ਾਈਨ ਦਿੱਤਾ ਬਹੁਤ ਜ਼ਿਆਦਾ ਸੋਹਣਾ। ਐਵੇਂ ਦਾ ਇਹ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਸਕਰੀਨਸ਼ਾਟ ਲੈ ਲਓ, ਇਹਦੇ ਨਾਲ ਦਾ ਸੂਟ ਰੈਡੀ ਸੌਰੀ ਪਿਆ ਹੈਗਾ, ਤੁਸੀਂ ਰੈਡੀ ਕਰਵਾ ਲਿਓ। ਠੀਕ ਹੈ ਜੀ, ਇੱਕੋ ਹੀ ਸੂਟ ਹੈ ਪਰ ਦੋ ਨਹੀਂ ਹੈਗੇ, ਇੱਕੋ ਹੀ ਹੈਗਾ। ਜਿਹੜੀ ਭੈਣ ਨੂੰ ਵਧੀਆ ਲੱਗਿਆ ਤਾਂ ਤੁਸੀਂ ਲੈ ਲਓ। 850 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ। ਇਹ ਤੇ ਵੀ ਤੁਸੀਂ ਵਾਈਟ ਲੈਸ ਦਾ ਡਿਜ਼ਾਈਨ ਰੱਖ ਸਕਦੇ ਹੋਗੇ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਔਰਗੈਂਜ਼ਾ ਦੀ ਲਗਵਾ ਲਿਓ ਹਨਾ। ਇੱਕ ਇਸ ਤੋਂ ਵੀ ਚੌੜੀ ਆਪਣੇ ਕੋਲੇ ਹੈਗੀ ਹੈਗੀ ਲੈਸ, ਤੁਸੀਂ ਉਹਦਾ ਵੀ ਡਿਜ਼ਾਈਨ ਕਰਵਾ ਸਕਦੇ ਹੋਗੇ। ਬਹੁਤ ਸਾਰੇ ਡਿਜ਼ਾਈਨ ਨੇਗੇ, ਆਪਣੇ ਨਾਲ ਜੁੜੇ ਰਹੋ ਜੀ ਵੀਡੀਓ ਦੇ ਵਿੱਚ। ਤੇ ਬਹੁਤ ਸਾਰੇ ਡਿਜ਼ਾਈਨ ਨੇਗੇ ਸਟਿਚਿੰਗ ਵਾਲੇ, ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ, ਸਟਿਚ ਹੋ ਕੇ ਆਉਣਗੇ ਆਪਣੇ ਇੱਕ ਅੱਧੇ ਦਿਨ ਤੱਕ ਸੂਟ। ਦੇਖੋ ਜੀ, ਕੋਈ ਵਰਕ ਵਗੈਰਾ ਕਰਵਾਉਣਾ ਹੈਗਾ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ, ਲੈ ਕੇ ਆਵਾਂਗੇ ਉਹ ਵੀ ਆਪਾਂ ਵੀਡੀਓਜ਼ ਵਰਕ ਵਾਲੇ ਸੂਟ ਦੀਆਂ। ਚੱਲ ਰਿਹਾ ਆਪਣਾ ਕੰਮ ਹੁਣ, ਤੁਹਾਨੂੰ ਦਿਖਾਵਾਂਗੇ ਵਰਕ ਵਾਲੇ। ਪਹਿਲਾਂ ਵੀ ਵਰਕ ਵਾਲੇ ਸੂਟ ਇਦਾਂ ਹੀ ਚਲੇ ਗਏ, ਆਪਾਂ ਤੋਂ ਵੀਡੀਓ ਨਹੀਂ ਪਈਆਂ ਹੈਗੀਆਂ। ਕਾਫੀ ਸੂਟ ਮਸ਼ੀਨ ਵਰਕ ਦੇ ਰੈਡੀ ਹੋ ਕੇ ਚਲੇ ਗਏ ਸੀਗੇ। ਇਹ ਵੀ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਉੱਪਰ ਤੁਸੀਂ ਡਬਲ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਦੇਖੋ, ਇਹਦੇ ਉੱਪਰ ਤੁਸੀਂ ਪਿੰਕ ਕਲਰ ਦੀ ਪਾਈਪਿੰਗ ਤੇ ਵਾਈਟ ਕਲਰ ਦੀ ਲੇਸ ਡਬਲ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। ਅਸੀਂ ਤਾਂ ਇਦਾਂ ਹੀ ਸੋਚ ਕੇ ਡਿਜ਼ਾਈਨਿੰਗ ਕਰਵਾਉਣੇ ਹੁੰਦੇ ਆਪਣੇ ਕਸਟਮਰ ਦੀ। ਦੇਖੋ, ਇਹ ਵੀ ਹੈ ਥੋੜੀ ਜਿਹੀ, ਇਹ ਚੌੜੀ ਹੈਗੀ ਲੈਸ, ਤੁਸੀਂ ਇਹਨੂੰ ਵੀ ਲਗਵਾ ਸਕਦੇ ਹੋਗੇ, ਲਗਵਾਉਣਾ ਚਾਹੁੰਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਐਵੇਂ ਦੀਆਂ ਲੈਸਾਂ। ਦੇਖੋ, ਉੱਪਰ ਤੁਸੀਂ ਐਵੇਂ ਦਾ ਪਿੰਕ ਕਲਰ ਦਾ ਡਿਜ਼ਾਈਨ ਦੇ ਦਿਓ ਤੇ ਬਹੁਤ ਜ਼ਿਆਦਾ ਸੋਹਣੀ ਬਣ ਜੂਗੀ। ਬਟਨ ਪਿੰਕ ਕਲਰ ਦੇ ਲਵਾ ਲਓ ਤੇ ਥੋੜੀ ਜਿਹੀ ਚੌੜੀ ਹੈਗੀ ਲੈਸ, ਇਸ ਤਰ੍ਹਾਂ ਦੀ ਵੀ ਲਗਵਾ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਦਾ ਮੈਂ ਤੁਹਾਨੂੰ ਸੂਟ ਦਿਖਾ ਚੁੱਕੀ ਹੈਗੀ, ਹੈਗਾ ਆਪਣੇ ਕੋਲੇ ਅਵੇਲੇਬਲ। ਤੇ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ, ਮਲਟੀ ਕਲਰ ਦੀ ਲੈਸ ਔਰਗੈਂਜ਼ਾ ਦੇ ਵਿੱਚ ਆਉਂਦੀ ਹੈਗੀ ਤੇ ਬਹੁਤ ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਦੇ ਨੇ ਹੁਣ ਤਾਂ, ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਜੇ ਕੋਈ ਭੈਣ ਦਾ ਐਮਰਜੈਂਸੀ ਸੂਟ ਹੈ ਤਾਂ ਆਪਾਂ ਤੁਹਾਨੂੰ ਜਲਦੀ ਸਟਿਚ ਕਰਕੇ ਦੇ ਦਾਂਗੇ। ਜੇ ਥੋੜਾ ਜਿਹਾ ਫਿਰ ਕਾਫੀ ਸੂਟ ਹੋਣਗੇ ਹਨਾ, ਕਈ ਭੈਣਾਂ ਜਿਵੇਂ ਬਾਹਰ ਤੋਂ ਵੀਡੀਓ ਦੇਖਦੀਆਂ ਨੇ, ਉਹ ਕਾਫੀ ਸੂਟ ਰਖਵਾ ਲੈਂਦੇ ਹੁੰਦੇ ਨੇ, ਤਾਂ ਥੋੜਾ ਜਿਹਾ ਟਾਈਮ ਦੇ ਕੇ ਚੱਲਿਓ, ਤਾਂ ਕਰਕੇ ਪਹਿਲਾਂ ਭੈਣਾਂ ਦੇ ਸੂਟ ਰੈਡੀ ਹੋ ਰਹੇ ਨੇਗੇ। ਇਹਦਾ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋਗੇ, ਬਹੁਤ ਜ਼ਿਆਦਾ ਉਹ ਵਧੀਆ ਲੱਗੂਗਾ। ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਕੋਟ ਸੈੱਟ ਦੀ ਵੀਡੀਓ ਲੈ ਕੇ ਆਓ। ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਏ ਸੀਗੇ, ਪਰ ਉਹਦੇ ਵਿੱਚ ਘੱਟ ਸ਼ੋਅ ਹੋਏ ਨੇਗੇ, ਬਣੇ ਤਾਂ ਜ਼ਿਆਦੇ ਸੀਗੇ ਕਿਉਂਕਿ ਪਾਰਸਲ ਜਲਦੀ ਦੇ ਵਿੱਚ ਸੀਗਾ, ਤਾਂ ਕਰਕੇ ਨਹੀਂ ਫਿਰ ਉਹ ਹੋਇਆ। ਤੇ ਹੁਣ ਆਪਣੇ ਰੈਡੀ ਹੋ ਰਹੇ ਨੇਗੇ, ਤੁਹਾਨੂੰ ਦਿਖਾਵਾਂਗੇ। ਇਹਦਾ ਵੀ ਤੁਸੀਂ ਕੋਟ ਸੈੱਟ ਰੈਡੀ ਕਰਵਾ ਸਕਦੇ ਹੋ, ਕਰਵਾਉਣਾ ਹੋਵੇ। ਜਿਹੜੀ ਸਟਿਚਿੰਗ ਹੈਗੀ ਤੁਸੀਂ ਆਪਾਂ ਤੋਂ WhatsApp ਤੇ ਪੁੱਛ ਸਕਦੇ ਹੋ ਕੋਟ ਸੈੱਟ ਦੀ। ਜਿਹੜੀਆਂ ਭੈਣਾਂ ਨੇ ਤੀਆਂ ਵਾਲੇ ਸੂਟ ਦੇਣੇ ਨੇ ਨਾ ਤੁਸੀਂ ਹੁਣ ਆਪਣੇ ਦੇ ਦਿਓ, ਕਿਉਂਕਿ ਇੱਕ ਮਹੀਨਾ ਰਹਿ ਗਿਆ ਹਨਾ, ਫਿਰ ਰੈਡੀ ਹੁੰਦੇ ਹੀ ਹੋਣਗੇ, ਤਾਂ ਕਰਕੇ। ਇਹਦੇ ਨਾਲ ਦਾ ਮੈਂ ਤੁਹਾਨੂੰ ਕਲਰ ਦਿਖਾ ਚੁੱਕੀ ਆਂਗੀ ਪਹਿਲਾਂ ਗ੍ਰੇ, ਠੀਕ ਹੈ ਜੀ। ਉਹਦਾ ਇਹ ਦੂਜਾ ਕਲਰ ਹੈ ਪਿੰਕ। ਇਹਦੇ ਨਾਲ ਦਾ ਸੂਟ ਸੇਲ ਹੋ ਚੁੱਕਿਆ, ਲੈ ਕੇ ਆਏ ਸੀ ਆਪਾਂ, ਦੋ ਦੋ ਤਿੰਨ ਤਿੰਨ ਸੂਟ ਲੈ ਕੇ ਆਏ ਸੀਗੇ। ਇਹ ਤਾਂ ਕਾਫੀ ਡਿਮਾਂਡ ਦੇ ਵਿੱਚ ਨੇਗੇ। ਇਹਦੇ ਨਾਲ ਦਾ ਸੂਟ ਰੈਡੀ ਹੋ ਰਿਹਾ ਹੈਗਾ, ਕਾਫੀ ਭੈਣਾਂ ਦੀ ਡਿਮਾਂਡ ਸੀ ਇਹ ਸਟਾਕ ਲਈ, ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਦਾ ਸੂਟ ਰੈਡੀ ਹੋ ਰਿਹਾ ਹੈਗਾ, ਜਦੋਂ ਰੈਡੀ ਹੋ ਕੇ ਆ ਗਿਆ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਸ਼ੋਅ ਕਰਾਂਗੇ ਤੇ ਮੈਂ ਤੁਹਾਨੂੰ ਦੱਸ ਵੀ ਦੂੰਗੀ ਵੀ ਮੈਂ ਪੈਰਟ ਤੇ ਵਾਈਟ ਕਲਰ ਦੇ ਸੂਟ ਦੀ ਗੱਲ ਕਰਦੀ ਆਂਗੀ, ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਦੇਖੋ, ਇਹਦੇ ਨਾਲ ਦਾ ਵੀ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੀ ਹਾਂ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ ਤੇ ਆਪਣਾ ਆਰਡਰ ਦੇਣਾ ਹੈਗਾ। ਜਦੋਂ ਤੁਸੀਂ ਪੇਮੈਂਟ ਕਰ ਦੋਗੇ, ਨਾਲ ਦੀ ਨਾਲ ਸਕਰੀਨਸ਼ਾਟ ਭੇਜਿਓ ਆਪਾਂ ਨੂੰ ਤੇ ਫਿਰ ਆਪਾਂ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਸੈਂਡ ਕਰ ਦੇਣਾ ਹੈਗਾ ਤੇ ਫਿਰ ਆਪਾਂ ਤੁਹਾਡਾ ਪਾਰਸਲ ਲਗਾ ਦਾਂਗੇ। ਜਿਵੇਂ ਜਿਹੜੀਆਂ ਭੈਣਾਂ ਅੱਜ ਆਰਡਰ ਦੇਣਗੀਆਂ, ਕੱਲ੍ਹ ਨੂੰ ਸੰਡੇ ਹੈਗਾ, ਤਾਂ ਕਰਕੇ ਫਿਰ ਉਹਨਾਂ ਦੇ ਮੰਡੇ ਪਾਰਸਲ ਲੱਗਣਗੇ, ਤਾਂ ਕਰਕੇ ਫਿਰ ਇੱਕ ਦਿਨ ਦੀ ਤੁਸੀਂ ਵੇਟ ਕਰਿਓ। ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਵਰਕ ਵਾਲਾ ਸੂਟ ਬਣਵਾਉਣਾ ਹੈਗਾ ਆਪਣੀ ਚੋਇਸ ਅਨੁਸਾਰ, ਤਾਂ ਆਪਾਂ ਨੂੰ ਤੁਸੀਂ WhatsApp ਤੇ ਪਿਕ ਸ਼ੇਅਰ ਕਰ ਸਕਦੇ ਹੋਗੇ ਤੇ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਬਾਦਲਾ ਵਰਕ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਹੈਗਾ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸਟਿਚਿੰਗ ਵੀ ਮੈਂ ਤੁਹਾਨੂੰ ਕੁਛ ਕੁ ਡਿਜ਼ਾਈਨ ਦੱਸ ਚੁੱਕੀ ਹਾਂਗੀ ਵੀ ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋਗੇ। ਤੇ ਚੈਨਲ ਨੂੰ ਮੇਰੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਿੱਦਾਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ ਹੈ ਤੁਸੀਂ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਅੱਗੇ ਵੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਐਵੇਂ ਆਪਾਂ ਤੋਂ ਸੋਹਣੇ ਸੋਹਣੇ ਸੂਟ ਤੁਸੀਂ ਲੈਂਦੇ ਰਹੋ। ਠੀਕ ਹੈ ਜੀ, ਕੋਈ ਵੀ ਤੁਹਾਡਾ ਆਪਣੀ ਚੁਆਇਸ ਹੈਗੀ ਵੀ ਅਸੀਂ ਐਵੇਂ ਸੂਟ ਰੈਡੀ ਕਰਵਾਉਣਾ ਹੈਗਾ, ਇੱਕ ਵਾਰ ਤੁਸੀਂ ਸਾਡੇ ਨਾਲ ਪਿਕ ਸ਼ੇਅਰ ਕਰਿਓ, ਸੇਮ ਤੁਹਾਨੂੰ ਡਿਟੋ ਸੂਟ ਰੈਡੀ ਕਰਕੇ ਦੇਵਾਂਗੇ। ਕੋਈ ਵੀ ਤੁਸੀਂ ਲਹਿੰਗਾ, ਚੋਲੀ ਕੁਛ ਵੀ ਰੈਡੀ ਕਰਵਾਉਣਾ, ਸਕਰਟ ਨਾਲ ਸੂਟ, ਕਿਸੇ ਵੀ ਤਰ੍ਹਾਂ ਦਾ ਤੁਸੀਂ ਹੈਂਡ ਵਰਕ ਦੇ ਵਿੱਚ ਸੂਟ ਹੈਗਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਇੱਕ ਵਾਰ ਤੇ ਲਾਈਕ ਜਰੂਰ ਕਰ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕੱਲ੍ਹ ਨੂੰ ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।